ਬਾਬਾ ਜੀਵਨ ਸਿੰਘ ਤੇ ਹਰੀ ਸਿੰਘ ਨਲੂਆ ਮਜ਼੍ਹਬੀ ਸਿੱਖਾਂ ਦੇ ਸ਼ਹੀਦ ਸਰਦਾਰ ਲੋਕੋ। ਬਾਬਾ ਵੀਰ ਸਿੰਘ ਤੇ ਧੀਰ ਸਿੰਘ ਪਰਖੇ ਜਿਨ੍ਹਾਂ ਤੇ ਗਏ ਹਥਿਆਰ ਲੋਕੋ, ਤੇ ਪਰਖੇ ਜਿਨ੍ਹਾਂ ਤੇ ਗਏ ਹਥਿਆਰ ਲੋਕੋ। ਬਹੁਤ ਸਾਰੇ ਨੇ ਹੋਰ ਸ਼ਹੀਦ ਕਹਿੰਦੇ, ਬਹੁਤ ਸਾਰੇ ਨੇ ਹੋਰ ਸ਼ਹੀਦ ਕਹਿੰਦੇ, ਮਜ਼੍ਹਬੀ ਸਿੱਖਾਂ ਦੀ ਹੋਵੇ ਜੇ ਧਾਰ ਲੋਕੋ। ਮਜ਼੍ਹਬੀ ਕੌਮ ਹੈ ਸ਼ਹੀਦਾਂ ਦੀ ਲੋਕ ਕਹਿੰਦੇ, ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ, ਤੇ ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ। ਜੰਗ ਯੁੱਧਾਂ ਨੂੰ ਸਰਹਾ ਕਰਨ ਵਾਲੀ, ਜੰਗ ਯੁੱਧਾਂ ਨੂੰ ਸਰਹਾ ਕਰਨ ਵਾਲੀ, ਤੇ ਕੌਮ ਰੋਂਦੀ ਹੈ ਧਾਹਾਂ ਨੂੰ ਮਾਰ ਲੋਕੋ। ਆ ਮਿਥਿਆ ਹੀ ਇਨਕਲਾਬ ਲਿਆਊ, ਤੇ ਜਦੋਂ ਲਈ ਹਾਂ ਦਿਲ ਵਿੱਚ ਧਾਰ ਲੋਕੋ। ਤੇ ਮੈਂ ਅੱਜ ਦੇ ਇਸ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਪੱਟੋ ਹੀਰਾ ਸਿੰਘ ਦੇ ਮਾਧਿਅਮ ਤੇ ਤੁਹਾਡੇ ਸੰਗਤ ਦੇ ਰਾਹੀਂ ਅੱਜ ਬੇਨਤੀ ਕਰਦਾ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਜਿੰਨੇ ਵੀ ਪਿੰਡਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਗੁਰੂ ਘਰ ਆ, ਉਹਨਾਂ ਦਾ ਬਣਦਾ ਹੱਕ ਦੇ ਕੇ ਇਹਨਾਂ ਦੀਆਂ ਇਮਾਰਤਾਂ ਜਿਹੜੀਆਂ ਵਧੀਆ ਬਣਾਈਆਂ ਜਾਣ, ਤੇ ਇਹਨਾਂ ਦੇ ਹਰ ਸਾਲ ਆਉਂਦੇ ਸਾਲ ਜਿੰਨੇ ਵੀ ਜਨਮ ਦਿਹਾੜੇ ਆ ਤੇ ਸ਼ਹੀਦੀ ਦਿਹਾੜੇ ਆ, ਉਹ ਪ੍ਰੋਪਰ ਤੌਰ ਤੇ ਮਨਾਏ ਜਾਣ, ਕਿਉਂਕਿ ਸਭ ਤੋਂ ਸ਼ਹੀਦੀਆਂ ਤੇ ਕੁਰਬਾਨੀਆਂ ਜ਼ਿਆਦਾ ਉਹ ਮਜ਼੍ਹਬੀ ਸਿੱਖਾਂ ਦੀਆਂ ਕੁਰਬਾਨੀਆਂ। ਤੇ ਇਸੇ ਕਰਕੇ ਇੱਕ ਮੈਂ ਕਵਿਤਾ ਲਿਖੀ ਸੀ, ਸਮਾਂ ਬੜਾ ਕੀਮਤੀ ਹੈ ਤੇ ਮੈਂ ਮਾਫੀ ਵੀ ਚਾਹੁੰਦਾ, ਪਰ ਮਾਫੀ ਦੇ ਨਾਲ ਨਾਲ ਇਹ ਵੀ ਹੈ ਵੀ ਜਿਹੜੀ ਕੌਮ ਸਾਲ ਬਾਅਦ ਆਪਣੇ ਸ਼ਹੀਦ ਦੇ ਲਈ 10, 15, 20, ਅੱਧਾ ਘੰਟਾ, 2-4 ਘੰਟੇ ਨਹੀਂ ਕੱਢ ਸਕਦੀ ਨਾ, ਉਹ ਕੌਮਾਂ ਖਤਮ ਹੋ ਜਾਂਦੀਆਂ। ਬੇਸ਼ੱਕ ਤੁਸੀਂ ਕਹਿੰਦੇ ਹੋ ਸਮਾਂ ਜ਼ਿਆਦਾ ਲੈ ਗਿਆ, ਪਰ ਜੇ ਅਸੀਂ ਆਪਣੇ ਸ਼ਹੀਦਾਂ ਨੂੰ ਬਰਕਰਾਰ ਰੱਖਣਾ ਹੈ ਤੇ ਸ਼ਹੀਦੀਆਂ ਕੁਰਬਾਨੀਆਂ ਨੂੰ ਬਰਕਰਾਰ ਰੱਖਣਾ, ਇਤਿਹਾਸ ਨੂੰ ਬਰਕਰਾਰ ਰੱਖਣਾ ਤੇ ਸਾਨੂੰ ਉਹਨਾਂ ਦੇ ਇਤਿਹਾਸ ਦੀ ਘੋਖ ਕਰਨੀ ਪਊਗੀ, ਇਤਿਹਾਸ ਸੁਣਨਾ ਪਊਗਾ, ਕਥਾ ਵਾਚਕਾਂ ਵੀ ਸੁਣਨਾ ਪਊਗਾ, ਨਗਰ ਕੀਰਤਨ ਵੀ ਸੁਣਨੇ ਪੈਣਗੇ। ਜ਼ਿੰਦਗੀ ਬੜੀ ਨੇਮਿਆਂ ਭਰੀ ਆ ਮੰਨਦਾ, ਪਰ ਮੈਂ ਮਾਫੀ ਚਾਹੁੰਦਾ। ਤੇ ਮੈਂ ਇੱਕ ਕਵਿਤਾ ਲਿਖੀ ਸੀਗੀ ਵੀ ਮਜ਼੍ਹਬੀ ਸਿੱਖਾਂ ਬਾਰੇ। ਸਿਆਣੇ ਕਹਿੰਦੇ ਆ ਵੀ ਜਿਹਦਾ ਵਿਆਹ ਹੋਵੇ ਨਾ ਤੇ ਘੋੜੀਆਂ ਵੀ ਉਸ ਦੀਆਂ ਗਾਈਆਂ ਜਾਂਦੀਆਂ। ਇਹ ਕੋਈ ਜਾਤੀਵਾਦ ਨਹੀਂ, ਅੱਜ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਉਹਨੂੰ ਸਮਰਪਿਤ ਇੱਕ ਮੈਂ ਤੁਹਾਨੂੰ ਕਵਿਤਾ ਸੁਣਾ ਰਿਹਾ, ਉਮੀਦ ਹੈ ਕਿ ਤੁਸੀਂ ਪੇਸ਼ ਪਸੰਦ ਕਰੋਗੇ। ਕਹਿੰਦੇ ਸਬਰ ਸੰਤੋਖ ਦੀ ਹੱਦ ਜਦ ਪਾਰ ਹੋ ਜੇ ਨਾ, ਜਿਹੜਾ ਜ਼ੁਲਮ ਹੈ ਜ਼ੁਲਮ, ਸਿੱਖ ਇਤਿਹਾਸ ਦੇ ਵਿੱਚ ਕਹਿੰਦੇ ਆ ਕਿ ਜਿਹੜਾ ਜ਼ੁਲਮ ਹੈ ਉਹ ਕਰਨਾ ਪਾਪ ਹੈ।
ਤੇ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਵੇਖਣਾ ਵੀ ਪਾਪ ਹੈ। ਕੀ ਕਹਿੰਦਾ? ਕਹਿੰਦਾ, ਸਬਰ ਸੰਤੋਖ ਤੇ ਹੱਦ ਜਦ ਪਾਰ ਹੋ ਜੇ, ਚੱਕਣੀ ਪੈਂਦੀ ਹੈ ਫੇਰ ਤਲਵਾਰ ਲੋਕੋ। ਬਾਜ ਗੁਰੂ ਦੇ ਅੱਜ ਵੀ ਵੇਖਦੇ ਨੇ ਤੇ ਤਿੱਤਰ ਰਹੇ ਜੋ ਉਡਾਰੀਆਂ ਮਾਰ ਲੋਕੋ। ਗਿੱਦੜ ਸ਼ੇਰਾਂ ਦੇ ਰੂਪ ਨੂੰ ਧਾਰ ਕਰ ਗਏ, ਗਿੱਦੜ ਸ਼ੇਰਾਂ ਦੇ ਰੂਪ ਨੂੰ ਧਾਰ ਕਰਕੇ ਸੁੱਤੇ ਸ਼ੇਰਾਂ ਦੇ ਤੀਲਾ ਰਹੇ ਮਾਰ ਲੋਕੋ। ਕੁਰਬਾਨੀਆਂ ਕਿਸੇ ਦੀਆਂ ਸਾਂਭ ਕੋਈ ਹੋਰ ਬਹਿ ਗਏ ਤੇ ਕੁਲਹਿਣੀ ਪਈ ਹੈ ਕੌਮ ਨੂੰ ਮਾਰ ਲੋਕੋ, ਤੇ ਕੁਲਹਿਣੀ ਪਈ ਹੈ ਕੌਮ ਨੂੰ ਮਾਰ ਲੋਕੋ। ਗੋਲਕ ਗੁਰੂ ਦੀ ਗਰੀਬ ਦਾ ਮੂੰਹ ਆਖੀ, ਗੋਲਕ ਗਰੀਬ ਦੀ ਗੁਰੂ ਦਾ ਮੂੰਹ ਆਖੀ, ਬੈਠ ਗਏ ਨੇ ਸਾਂਭ ਜਥੇਦਾਰ ਲੋਕੋ। ਤਰੋੜ ਮਰੋੜ ਕੇ ਇਤਿਹਾਸ ਨੂੰ ਲਿਖੀ ਜਾਂਦੇ ਗੀਤ ਕਲਮ ਗੀਤ ਤੇ ਕਾਰ ਤੇ ਕਲਾਕਾਰ ਲੋਕੋ। ਮਜ਼ਹਬੀ ਸਿੱਖਾਂ ਦੇ ਸ਼ਹੀਦ ਸਰਦਾਰ ਕਹਿੰਦੇ, ਮਜ਼ਹਬੀ ਸਿੱਖਾਂ ਦੇ ਸ਼ਹੀਦ ਸਰਦਾਰ ਲੋਕੋ। ਬਾਬਾ ਜੀਵਨ ਸਿੰਘ ਤੇ ਹਰੀ ਸਿੰਘ ਨਲੂਆ ਮਜ਼ਹਬੀ ਸਿੱਖਾਂ ਦੇ ਸ਼ਹੀਦ ਸਰਦਾਰ ਲੋਕੋ। ਬਾਬਾ ਵੀਰ ਸਿੰਘ ਤੇ ਧੀਰ ਸਿੰਘ ਪਰਖੇ ਜਿਨ੍ਹਾਂ ਦੇ ਗਏ ਹਥਿਆਰ ਲੋਕੋ, ਤੇ ਪਰਖੇ ਜਿਨ੍ਹਾਂ ਦੇ ਗਏ ਹਥਿਆਰ ਲੋਕੋ। ਬਹੁਤ ਸਾਰੇ ਨੇ ਹੋਰ ਸ਼ਹੀਦ ਕਹਿੰਦੇ, ਬਹੁਤ ਸਾਰੇ ਨੇ ਹੋਰ ਸ਼ਹੀਦ ਕਹਿੰਦੇ, ਮਜ਼ਹਬੀ ਸਿੱਖਾਂ ਦੀ ਹੋਵੇ ਜੇ ਭਾਲ ਲੋਕੋ। ਮਜ਼ਹਬੀ ਕੌਮ ਹੈ ਸ਼ਹੀਦਾਂ ਦੀ ਲੋਕ ਕਹਿੰਦੇ, ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ, ਤੇ ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ। ਜੰਗ ਯੁੱਧਾਂ ਨੂੰ ਸਰਹਾ ਕਰਨ ਵਾਲੀ, ਜੰਗ ਯੁੱਧਾਂ ਨੂੰ ਸਰਹਾ ਕਰਨ ਵਾਲੀ ਤੇ ਕੌਮ ਰੋਂਦੀ ਹੈ ਧਾਹਾਂ ਨੂੰ ਮਾਰ ਲੋਕੋ। ਅਣਮਿੱਥਿਆ ਹੀ ਇਨਕਲਾਬ ਲਿਆਊ ਤੇ ਜਦੋਂ ਲਈ ਹਾਂ ਦਿਲ ਵਿੱਚ ਧਾਰ ਲੋਕੋ। ਇਤਿਹਾਸ ਬੋਲਦਾ ਦੱਸੇ ਕਿਰਦਾਰ ਲੋਕੋ, ਅਣਮਿੱਥਿਆ ਹੀ ਇਨਕਲਾਬ ਲਿਆਊ ਜਦੋਂ ਲਈ ਹਾਂ ਦਿਲ ਵਿੱਚ ਧਾਰ ਲੋਕੋ। ਪੱਤੋ ਹੀਰਾ ਸਿੰਘ ਦਾ ਹੋਰ ਕੀ ਕੀ ਦੱਸੇ ਤੇ ਕਬਜ਼ਾ ਬੈਠੇ ਹੈ ਕਰੀ ਗਦਾਰ ਲੋਕੋ, ਤੇ ਕਬਜ਼ਾ ਬੈਠੇ ਹੈ ਕਰੀ ਗਦਾਰ ਲੋਕੋ। ਮਜ਼ਹਬੀ ਕੌਮ ਹੈ ਮਜ਼ਹਬ ਦੀ ਪੱਕੀ ਰਾਜੂ, ਮਜ਼ਹਬੀ ਕੌਮ ਹੈ ਮਜ਼ਹਬ ਦੀ ਪੱਕੀ ਰਾਜੂ, ਤੇ ਬਾਜ ਆਵੇ ਹਾਂ ਕਾਵਾਂ ਦੀ ਡਾਰ ਲੋਕੋ, ਤੇ ਬਾਜ ਆਵੇ ਹਾਂ ਕਾਵਾਂ ਦੀ ਡਾਰ ਲੋਕੋ। ਮਾਫ ਕਰਨਾ ਜੇਕਰ ਕਿਸੇ ਦੇ ਸ਼ਾਨ ਦੇ ਖਿਲਾਫ ਸ਼ਬਦ ਬੋਲਿਆ ਗਿਆ ਹੋਵੇ।